ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ। ਤੇ ਅੱਜ ਆਪਾਂ ਵੱਢਾਂਗੇ ਬਾਈ ਅਲਸੀ ਮਸ਼ੀਨ ਨਾਲ ਤੇ ਤੁਹਾਨੂੰ ਦੱਸਾਂਗੇ ਵੀ ਅਲਸੀ ਕਿਵੇਂ ਨਿਕਲਦੀ ਹੈ ਨਾ, ਮਸ਼ੀਨ ਚਲਾਵਾਂਗੇ ਵੀ ਕੀ ਗੱਲਬਾਤ ਹੈ। ਅਲਸੀ ਪਹਿਲੀ ਵਾਰ ਵੱਢਾਂਗੇ ਆਪਾਂ। ਸਵੇਰੇ ਧਨੀਆ ਕੱਢ ਕੇ ਤੇ ਉਦੋਂ ਮੈਂ ਹੈ ਨਹੀਂ ਸੀ। ਬੰਦ ਕਰੀ ਕੰਪਿਊਟਰ। ਤੇ ਕਿਉਂ ਮੁੰਦਰੀ, ਅਲਸੀ ਚਲਾਵਾਂਗੇ ਨਾ ਹੁਣ?
ਹਾਂਜੀ, ਅਲਸੀ ਚਲਾਏਂਗੇ।
ਤੇ ਪਾਵਾਂਗੇ ਰੀਲਾਂ, ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ। ਤੇ ਕਰਦੇ ਆ ਕੱਟ ਕੁੱਟ ਲੋਡ। ਉਹ ਸੀ ਅਲਸੀ। ਮੌਸਮ ਦੇਖੋ ਕਿੰਨਾ ਘੈਂਟ ਵੈਦਰ ਬਣਿਆ ਪਿਆ। ਲੈ ਵੀ ਮਸ਼ੀਨ ਪਹੁੰਚ ਗਈ ਖੇਤ 'ਚ। ਉਹ ਖੜਾ ਬਾਈ ਜੀ ਦਾ ਖੇਤ ਆ। ਅਲਸੀ ਵੱਢਣੀ ਹੈ। ਕਰਦੇ ਹਾਂ ਟਰੈਕਟਰ ਲੋਡ। ਤੇ ਹੁਣ ਚਲਾ ਕੇ ਮਸ਼ੀਨ ਫਿਰ ਰੋਕੇ।
ਪਤਾ ਨਹੀਂ, ਪਤਾ ਨਹੀਂ, ਹੋਰ ਰੱਖ, ਹੋਰ ਰੱਖ ਚੱਲ। ਬਸ ਜਦੋਂ ਬੰਦੇ ਯਾਰ ਆਪਾਂ ਐਵੇਂ ਉੱਪਰ ਉਰਾਂ ਲਿਆ, ਅਲਸੀ ਆ ਤੁਹਾਡੀ, ਝੋਨਾ ਨਹੀਂਗਾ ਹਰਿਆਣੇ ਵਾਲਾ।
ਅੱਛਾ ਫੋਰਮੈਨ ਜੀ।
ਰਹਿਣ ਦੇ, ਨਾ ਪਾਈ ਯਾਰ।
ਹੈ ਫੋਰਮੈਨ ਜੀ?
ਤੂੰ ਨਾ ਪਾਈ ਯਾਰ।
ਗੱਟੂ ਫੋਰਮੈਨ ਮਲੋਟ ਵਾਲੇ। ਉਹ ਆ ਗਈ ਸੁੰਦਰੀ, ਹੁਣ ਬਈ ਵੱਢਾਂਗੇ ਅਲਸੀ। ਲੈ ਬਈ ਬਾਬਾ ਮਿਹਰ ਕਰੇ, ਪਹਿਲੀ ਵਾਰ ਚਲਾਉਣ ਲੱਗਿਆ ਅਲਸੀ ਦੀ ਮਸ਼ੀਨ, ਪਹਿਲਾਂ ਕਦੇ ਚਲਾਈ ਨਹੀਂ। ਦੇਖਦੇ ਹਾਂ ਕਿਵੇਂ ਨਿਕਲਦੀ ਅਲਸੀ। ਚੱਲ ਮੇਰਾ। ਲੈ ਵੀ ਮਿੱਤਰੋ, ਅਲਸੀ ਕੱਢਿਆ ਏ ਤੇ ਹੁਣ ਜਾਂਦੇ ਆ ਆਪਦੇ ਟਿਕਾਣੇ ਤੇ, ਦਿਖਾਉਣੇ ਤੁਹਾਨੂੰ ਆਪਣਾ ਟਿਕਾਣਾ। ਲੈ ਮੁੰਦਰੀ, ਇੱਕ ਨੰਬਰ ਨਿਕਲੀ ਅਲਸੀ?
ਹਾਂਜੀ, ਇੱਕ ਨੰਬਰ ਨਿਕਲੀ।